ਇੱਕ ਗੀਤ ਬੜਾ ਫੇਮਸ ਹੋਇਆ ਹੈ, "ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।" ਗੁਰਦਾਸ ਮਾਨ ਨੇ ਉਹ ਗੀਤ ਬੋਲਿਆ ਹੈ। ਗੀਤ ਉਹਨਾਂ ਮਿਹਨਤਕਸ਼ ਵਿਅਕਤੀਆਂ ਦੇ ਉੱਪਰ ਉਹਨਾਂ ਨੇ ਲਿਖਿਆ ਹੈ ਜੋ ਆਪਣੀ ਮਿਹਨਤ ਨਾਲ ਆਪਣੀ ਤਕਦੀਰ ਬਦਲਦੇ ਹਨ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਇੱਕ ਅਜਿਹਾ ਵਿਅਕਤੀ ਜੋ ਕਿ ਹੈਂਡੀਕੈਪ ਹੈ, ਦੋਵੇਂ ਲੱਤਾਂ ਕੰਮ ਨਹੀਂ ਕਰਦੀਆਂ, ਪਰ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਹਿੰਮਤ ਨਹੀਂ ਹਾਰੀ, ਆਪਣੇ ਪਰਿਵਾਰ ਨੂੰ ਪਾਲ ਰਿਹਾ ਹੈ, ਆਪਣੀ ਜ਼ਿੰਦਗੀ ਨੂੰ ਗੁਜ਼ਰ ਬਸਰ ਕਰ ਰਿਹਾ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਰੋਜੀ ਰੋਟੀ ਦੇ ਰਿਹਾ ਹੈ। ਜਿੱਥੇ ਇੱਕ ਅਜਿਹਾ ਸਮਾਂ ਹੈ ਕਿ ਕੁਝ ਵਿਅਕਤੀ ਕੋਈ ਨਾ ਕੋਈ ਬਹਾਨਾ ਲਾ ਕੇ ਸੋਚਦੇ ਹਨ ਕਿ ਕਿਸੇ ਕੋਲ ਮਦਦ ਮੰਗੀ ਜਾਵੇ ਜਾਂ ਸੜਕਾਂ ਤੇ ਮੰਗ ਕੇ ਖਾ ਲਿਆ ਜਾਵੇ, ਉੱਥੇ ਇਸ ਵਿਅਕਤੀ ਦੀ ਵੱਖਰੀ ਸੋਚ ਹੈ। ਇਸ ਕਰਕੇ ਸਾਡੀ ਟੀਮ ਨੇ ਕੋਸ਼ਿਸ਼ ਕੀਤੀ ਕਿ ਇਹਨੂੰ ਤੁਹਾਡੇ ਰੂਬਰੂ ਕੀਤਾ ਜਾਏ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ, ਕਿੱਥੇ ਰਹਿੰਦੇ ਹੋ?
ਗਾਂਧੀ ਨਗਰ ਕੈਂਪ 'ਚ।
ਕੀ ਨਾਮ ਜੀ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਸਭ ਤੋਂ ਪਹਿਲਾਂ ਦੱਸੀਏ ਕਿ ਤੁਹਾਡੀਆਂ ਦੋਵੇਂ ਲੱਤਾਂ ਕੰਮ ਨਹੀਂ ਕਰਦੀਆਂ। ਬਹੁਤ ਸਾਰੇ ਲੋਕ ਨੇ ਜਿਹੜੇ ਮੰਗਣ ਦਾ ਬਹਾਨਾ ਲੱਭਦੇ ਰਹਿੰਦੇ ਆ ਕਿ ਮੰਗ ਕੇ ਖਾ ਲਿਆ ਜਾਵੇ, ਮਿਹਨਤ ਨਾ ਕੀਤੀ ਜਾਵੇ। ਤੁਸੀਂ ਫਿਰ ਵੀ ਗੁਬਾਰੇ ਵੇਚ ਰਹੇ ਹੋ, ਕਾਫੀ ਗਰਮੀ ਹੈ, ਧੁੱਪ ਕਾਫੀ ਜ਼ਿਆਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਆਹੋ ਹੀ ਆਹਨਾ ਵੀਰਾਂ ਭਰਾਵਾਂ ਨੂੰ ਕਿ ਸਾਰੇ ਮਿਹਨਤ ਕਰਨ ਤੇ ਆਹ ਰੋਟੀ ਹੱਕ ਦੀ ਖਾਣ ਸਾਰੇ ਹੀ, ਭਾਵੇਂ ਜੋ ਮਰਜ਼ੀ ਕਰਨ। ਮੈਂ ਤੇ ਆਹੋ ਹੀ ਵੀਰਾਂ ਭਰਾਵਾਂ ਨੂੰ ਆਹੋ ਹੀ ਆਹਨਾ ਕਿ ਕੋਈ ਨਾ ਕੋਈ ਕਾਰੋਬਾਰ ਕਰਿਆ ਕਰੋ, ਸਾਨੂੰ ਵੀ ਪੇਟ ਪਾਲੋ, ਸਾਡਾ ਵੀ, ਆਪਣਾ ਵੀ ਪਾਲੋ।
ਵਿਜੇ ਕੁਮਾਰ ਜੀ, ਪਰਿਵਾਰ 'ਚ ਕੌਣ ਕੌਣ ਹੈ, ਥੋੜ੍ਹਾ ਇਹ ਵੀ ਦੱਸ ਦਈਏ, ਕਿੰਨੇ ਬੱਚੇ ਨੇ ਤੇ ਘਰ ਵਾਲੀ ਕੀ ਕੰਮ ਕਰਦੀ ਹੈ?
ਘਰ ਦੀ ਤਾਂ ਕੁਛ ਵੀ ਨਹੀਂ ਕਰਦੀ, ਬਸ ਉਹ ਘਰ ਦਾ ਹੀ ਰੋਟੀ ਪਾਣੀ ਦਾ ਹੀ ਕੰਮ ਕਾਰ ਕਰਦੀ।
ਉਹ ਠੀਕ ਹੈ ਉਹ?
ਹਾਂਜੀ, ਉਹ ਵੀ ਬਹੁਤੀ ਪਾਰ ਹੈ, ਉਹ ਕੋਲ ਤੁਰਿਆ ਵੀ ਨਹੀਂ ਜਾਂਦਾ।
ਬੱਚੇ ਕਿੰਨੇ ਨੇ?
ਦੋ ਬੇਟੇ ਨੇ ਮੇਰੇ, ਇੱਕ ਹੈਗਾ 8 ਸਾਲ ਦਾ ਤੇ ਇੱਕ 6 ਦਾ ਜੇ।
ਵਿਜੇ ਕੁਮਾਰ ਜੀ, ਮਹਿੰਗਾਈ ਕਾਫੀ ਹੈ, ਲੋਕ ਸਾਰੇ ਜੀ ਕਮਾਉਂਦੇ, ਫਿਰ ਵੀ ਕਈ ਵਾਰ ਹੱਥ ਤੰਗ ਹੋ ਜਾਂਦਾ ਹੈ। ਤੁਸੀਂ ਕਿੰਨੇ ਕੁ ਪੈਸੇ ਇਹ ਕਾਰੋਬਾਰ ਤੋਂ ਕਮਾ ਲੈਂਦੇ ਹੋ? ਇਸ ਤੋਂ ਇਲਾਵਾ ਹੋਰ ਕਿਹੜਾ ਕੰਮ ਕਰਦੇ ਹੋ?
ਮੈਂ ਰੋੜੀ ਦਾ ਕੰਮ ਕਰਨਾ, ਰੋੜੀ ਰਾੜੀ ਕੁੱਟਣ ਜਾਈਦੀ ਆ ਤੇ ਰੋੜੀ ਰੂੜੀ ਕੁੱਟ ਕੇ ਆਣ ਕੇ ਦਿਹਾੜੀ ਦੂੜੀ, ਚਲੋ 300 ਰੁਪਇਆ ਦਿੰਦੇ ਨੇ। ਚਲੋ ਉਹ ਵੀ ਮੇਰਾ, ਚਲੋ ਰੋਟੀ ਪਾਣੀ ਦਾ ਬਾਬੇ ਦੀ ਕਿਰਪਾ, ਰੋਟੀ ਪਾਣੀ ਚੱਲਦੀ ਆ, ਠੀਕ ਆ। ਤੇ ਆਪਣੇ ਮੈਂ ਬੇਟੇ ਦੋਵੇਂ ਜਿਹੜੇ ਨਿਆਣੇ ਡਿਆ ਪਾਲਣ, ਕਿਸੇ ਨਾਲ ਮੰਗਣ ਨੂੰ, ਆਪਣੇ ਜਿਹੜੇ ਬੇਟੇ ਮੈਂ ਆਪ ਹੀ ਮਿਹਨਤ ਕਰਨਾ ਵਾ। ਤੇ ਹੁਣ ਕੰਮ ਕਾਰ ਨਹੀਂ, ਮੈਂ ਹੋਲੀਆਂ ਨੂੰ ਪਹਿਲਾਂ ਦਾ ਵਿਹਲਾ, 2-3 ਮਹੀਨੇ ਹੋ ਗਏ ਵਿਹਲਾ। ਤੇ ਫਿਰ ਮੈਂ 1500 ਰੁਪਈਆ ਵੱਟ ਕੇ ਫਿਰ ਮੈਂ ਸਮਾਨ ਸਮੂਨ ਲਿਆਂਦਾ ਰਿਹਾ, ਮੈਂ ਹੁਣ ਗੁਬਾਰੇ ਗੁਬਾਰੇ ਡਿਆ ਵੇਚਣ ਤੇ 100-150 ਰੁਪਈਆ ਮੇਰਾ ਬਟੋਂਦਾ ਸਰ।
1500 ਰੁਪਏ ਰਾਸ ਲਾਈ ਹੈ ਤੁਸੀਂ?
ਹਾਂਜੀ।
ਕਿੰਨੀ ਕੁ ਦਿਹਾੜੀ ਕਮਾ ਲੈਂਦੇ ਹੋ? ਪਰਿਵਾਰ ਦੇ ਤਿੰਨ ਜੀ ਆ, ਚੌਥੇ ਤੁਸੀਂ ਹੋ, ਹੋਰ ਬੜੇ ਖਰਚੇ ਹੁੰਦੇ ਆ। ਕਿੰਨੀ ਦਿਹਾੜੀ ਕਮਾ ਲੈਂਦੇ ਹੋ 1500 ਰੁਪਏ ਲਾ ਕੇ?
ਹਾਂ ਬਾਈ, 100-150 ਰੁਪਈਆ ਮਸਾਂ ਹੀ ਬਚਦਾ ਸਾਨੂੰ। ਕਦੇ 300 ਤੋਂ ਹੋ ਜਾਂਦਾ, ਕਦੇ 400, ਬਸ ਐਨੇ ਤੋਂ ਵੱਧ ਬਟੋਂਦਾ ਹੀ ਨਹੀਂ।
ਜਿਹੜੇ ਗ੍ਰਾਹਕ ਆਉਂਦੇ ਆ, ਉਹ ਆ ਕੇ ਰੇਟ ਕਰਦੇ ਆ, ਜਦੋਂ ਤੁਸੀਂ 10-20 ਰੁਪਏ ਚੀਜ਼ ਦੇ ਮੰਗਦੇ ਹੋ, ਕਹਿੰਦੇ ਉਹ ਘੱਟ ਕਰ ਲਓ?
ਉਹ ਆਂਹਦੇ ਨੇ ਘੱਟ ਕਰ ਲਓ, ਅਸੀਂ ਆਂਹਦੇ ਹੁੰਦੇ ਨਹੀਂ, ਸਾਨੂੰ 5-10 ਰੁਪਈਆ ਉਹ ਹੀ ਬਚਣੇ, 5 ਕੁ ਰੁਪਈਏ। ਤੇ ਉਹ ਸਾਡੀ ਮਿਹਨਤ ਹੈ। ਉਹ ਕਹਿੰਦੇ ਨਹੀਂ ਨਹੀਂ, ਫਿਰ ਜਾਣ ਲੱਗਦੇ ਨੇ, ਅਸੀਂ ਆਂਹਦੇ ਚੱਲ ਆ ਜਾਓ ਯਾਰ, 30 ਹੀ ਦੇ ਦਿਓ ਸਾਨੂੰ। ਅਸੀਂ ਫਿਰ ਉਹਨਾਂ ਨੂੰ 30 ਦੀਆਂ ਦੋ ਦੇ ਦੇ, ਬੋਹਣੀ ਦਾ ਟਾਈਮ ਹੁੰਦਾ, ਅਸੀਂ ਆਂਹਦੇ ਚੱਲ ਬੋਹਣੀ ਕਰ ਲਈਏ।
ਵਿਜੇ ਕੁਮਾਰ ਜੀ, ਬੱਚੇ ਕਿਹੜੇ ਸਕੂਲ ਪੜ੍ਹਦੇ ਆ? ਕਿੰਨਾ ਕੁ ਖਰਚਾ ਬੱਚਿਆਂ ਦਾ, ਘਰ ਦਾ ਕਿੰਨਾ ਕੁ ਖਰਚਾ?
ਸਰਕਾਰੀ ਸਕੂਲੇ ਪੜ੍ਹਦੇ ਨੇ ਤੇ ਉਹਨਾਂ ਦਿਹਾੜੀ ਕੋਈ ਖਰਚਾ ਨਹੀਂ ਹਰੀ ਵਿਚਾਰਿਆਂ ਦਾ। ਉਹ ਬਸ ਸਰਕਾਰੀ ਸਕੂਲੇ ਪੜ੍ਹਦੇ ਨੇ ਤੇ ਸਾਡੇ ਲਾਗੇ ਆ ਗਾਂਧੀ ਨਗਰ ਕੈਂਪ ਸਕੂਲ ਆ, ਉੱਥੇ ਬਸ ਪੜ੍ਹਦੇ ਨੇ ਤੇ ਰਾਸ਼ਨ ਪਾਣੀ ਉਹਨਾਂ ਨੂੰ ਉੱਥੋਂ ਵੀ ਮਿਲ ਮੁਲ ਜਾਂਦਾ, ਖਾ ਪੀ ਲੈਂਦੇ ਵਿਚਾਰੇ, ਆਪਣਾ ਪੇਟ ਪਾਲ ਲੈਂਦੇ ਉੱਥੋਂ। ਤੇ ਮੈਂ ਇੱਧਰ ਨੂੰ ਆ ਜਾਂਦਾ ਮੈਂ ਵੀ ਫਿਰ।
ਜਿਹੜਾ ਵਿਆਹ ਤੁਹਾਡਾ ਹੋਇਆ, ਫਿਰ ਕਿੱਦਾਂ ਸਬੱਬ ਬਣਿਆ, ਕਿੱਦਾਂ ਫਿਰ ਉਹ ਰਿਸ਼ਤਾ ਕਿੱਦਾਂ ਹੋਇਆ, ਸੰਜੋਗ ਕਿੱਦਾਂ ਹੋਏ ਤੁਹਾਡੇ?
ਉਹ ਕੰਮ ਕਾਰ ਕਰੀਦਾ ਸੀ ਰੋੜੀ ਰਾੜੀ ਦਾ, ਤੇ ਉਹ ਵੀ ਘਰੋਂ ਗਰੀਬ ਸੀ ਵਿਚਾਰੇ। ਉਹਨਾਂ ਨੇ ਫਿਰ ਸਾਨੂੰ ਕਿਹਾ ਕਿ ਚੱਲ ਆਹ ਮੁੰਡਾ ਚਲੋ ਮਿਹਨਤੀ ਆ ਨਾ, ਘਰ ਬਾਰ ਵੀ ਇਹਦਾ ਹੈਗਾ, ਤੇ ਉਹਨੂੰ ਕੱਚਾ ਸੀ ਮੇਰਾ। ਤੇ ਫਿਰ ਮੇਰੇ ਵੀਰਾਂ ਭਰਾਵਾਂ ਨੇ ਬਾਹਰੋਂ ਮੇਰੀ ਮਦਦ ਕੀਤੀ ਔਰ ਫਿਰ ਮੈਂ ਕਮਰੇ ਕੁਮਰੇ ਪੈ ਗਏ ਤੇ ਉਹ ਫਿਰ ਮੈਂ ਚਲੋ ਮੀਂਹ ਕਣੀ ਤੋਂ ਬਚਿਆ ਦਾ।
ਤੁਸੀਂ ਦੱਸਿਆ ਕਿ 150 ਰੁਪਇਆ ਬਣ ਜਾਂਦਾ, 100-150 ਰੁਪਇਆ।
ਹਾਂਜੀ।
ਇੰਨੀ ਮਹਿੰਗਾਈ 'ਚ 100-150 ਰੁਪਏ ਨਾਲ ਘਰ ਦਾ ਰਾਸ਼ਨ, ਦੁੱਧ, ਸਬਜ਼ੀਆਂ, ਹੋਰ ਐਰਾ ਵਗੈਰਾ, ਬੱਚਿਆਂ ਦਾ ਕੋਈ ਨਾ ਖਾਣ ਪੀਣ ਦਾ ਖਰਚਾ, ਘਰ ਵਾਲੀ ਦਾ ਖਰਚਾ, ਆਪਣਾ ਕੋਈ ਖਰਚਾ ਹੁੰਦਾ, 150 ਰੁਪਏ ਨਾਲ ਘਰ ਚੱਲ ਜਾਂਦਾ?
ਚੱਲ ਜਾਂਦਾ, ਫਿਰ ਕੀ ਕਰੀਏ, ਲਾ ਕਰ ਲਈਦਾ, ਗੁਜ਼ਾਰਾ ਕਰ ਲਈਦਾ, ਮਾੜਾ ਮੋਟਾ ਕਰ ਲਈਦਾ। ਬਹੁਤਾ ਆ ਫਿਰ ਬੱਗੇ ਨਹੀਂ ਨਾ ਜਦ ਆਈ ਦੂਈ ਦੇ।
ਜਦੋਂ ਕਿਤੇ ਫਿਰ ਸਬਜ਼ੀ ਭਾਜੀ ਨਹੀਂ ਬਣਦੀ ਘਰ ਦੇ ਵਿੱਚ, ਫਿਰ ਕੀ ਕਰਦੇ ਹੋ?
ਉਹ ਫਿਰ ਉਹ ਕਦੇ ਮੂਲੀ ਮਾਲੀ ਲੈ ਆਂਦੀ, ਉਹਦੇ ਨਾਲ ਚਟਨੀ ਚੁਟਨੀ ਕੁੱਟ ਲਈ, ਅਚਾਰ ਚੂਰ ਨਾਲ ਖਾ ਲਈ ਦੀ ਆ। ਫਿਰ ਉਹਨਾਂ ਨਾਲ ਖਾ ਕੇ ਗੁਜ਼ਾਰਾ ਕਰ ਲਈਦਾ।
ਵਿਜੇ ਕੁਮਾਰ ਜੀ, ਕਦੀ ਰੱਬ ਤੇ ਤੁਹਾਨੂੰ ਗਿਲਾ ਸ਼ਿਕਵਾ ਨਹੀਂ ਆਇਆ, ਕਦੀ ਗੁੱਸਾ ਨਹੀਂ ਜ਼ਾਹਰ ਕੀਤਾ ਇਕੱਲੇ ਬਹਿ ਕੇ ਤੇ ਰੱਬ ਨਾਲ ਕਿ ਸਾਰੀ ਦੁਨੀਆ ਤੁਰੀ ਫਿਰਦੀ ਹੈ, ਤੁਸੀਂ ਮਿਹਨਤ ਵਾਲੇ ਇਨਸਾਨ ਹੋ, ਕਦੇ ਰੱਬ ਨਾਲ ਇਹ ਨਹੀਂ ਗਿਲਾ ਕੀਤਾ ਕਿ ਮੇਰੇ ਵੀ ਕਿਤੇ ਪੈਰ ਸਲਾਮਤ ਹੁੰਦੇ ਤੇ ਮੈਂ ਵੀ ਕੁਝ ਹੋਰ ਕਮਾ ਕੇ ਆਪਣੇ ਪਰਿਵਾਰ ਨੂੰ ਪਾਲਦਾ?
ਆਂਦਾ ਰਿਹਾ ਬਥੇਰਾ, ਕਦੇ ਕਦੇ ਰੋਣ ਵੀ ਆ ਜਾਂਦਾ ਬੜਾ ਕਿ ਕੀ ਪਰਮਾਤਮਾ ਨੇ ਸਾਨੂੰ ਕਿੱਥੇ ਸੁੱਟਿਆ ਦਾ। ਕਦੇ ਕਦੇ ਸਾਨੂੰ ਬੜਾ ਦੁੱਖ ਆਉਂਦਾ। ਚਲੋ ਅਸੀਂ ਵੀ ਠੀਕ ਠਾਕ ਹੁੰਦੇ, ਪਰਮਾਤਮਾ ਸਾਨੂੰ ਠੀਕ ਕਰੇ ਤੇ ਅਸੀਂ ਜੇ ਚਲੋ ਫਿਰ ਪਰਮਾਤਮਾ ਅੱਗੇ ਆ ਵੀ ਬੇਨਤੀ ਕਰਨੇ, ਚਲੋ ਸਾਨੂੰ ਵੀ ਪਰਮਾਤਮਾ ਠੀਕ ਕਰੇ, ਚਲੋ ਅਸੀਂ ਵੀ ਮਿਹਨਤ ਮੁਹਨਤ ਕਰੀਏ ਕਿਤੇ ਚੰਗੇ ਭਲੇ ਕਿਤੇ ਕੰਮ।
ਬਟਾਲੇ ਕਿਹੜੀ ਜਗ੍ਹਾ ਖਲੋ ਕੇ ਭਕਾਨੇ ਵੇਚਦੇ ਹੋ, ਇਹ ਜਾਲੀਆਂ ਵੇਚਦੇ ਹੋ, ਮੱਛਰ ਜੋ ਬਚਾਉਂਦੀਆਂ ਜਿਹੜੀਆਂ, ਕਿਹੜੀ ਜਗ੍ਹਾ ਖਲੋਂਦੇ ਹੋ?
ਕਦੇ ਆਹ ਬੋਦੀ ਦੀ ਖੂਹੀ ਵੱਲ ਚੱਲ ਜੀਦਾ ਬਾਈਪਾਸ ਵੱਲ, ਕਦੇ ਇੱਧਰ ਚੱਲ ਜੀਦਾ ਕਿਲੇ ਵੱਲ, ਟੇਕ ਸਿੰਘ ਕਿਲੇ ਵੱਲ ਚੱਲ ਜੀਦਾ, ਕਦੇ ਕਿਤੇ ਚੱਲ ਜੀਦਾ। ਚਲੋ ਜਾਲੀਆਂ ਜੂਲੀਆਂ ਵਿਕ ਜਾਂਦੀਆਂ ਨੇ, 100-150 ਰੁਪਇਆ ਵਟੋਈ ਦਾ।
ਤੁਹਾਡੇ ਵਰਗੇ ਮਿਹਨਤਕਸ਼ ਇਨਸਾਨ ਦੁਨੀਆ 'ਚ ਬੜੇ ਘੱਟ ਨੇ। ਕਈ ਅਜਿਹੇ ਦਾਨੀ ਸੱਜਣ ਨੇ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੀ ਮਦਦ ਕਰਨਾ ਚਾਹੁਣਗੇ। ਕੀ ਮਦਦ ਲੈਣੀ ਪਸੰਦ ਕਰਦੇ ਹੋ?
ਮੈਂ ਆ ਬਾਈ ਆਹਨਾ ਕਿ ਮੈਨੂੰ ਕੋਈ ਨਾ ਕੋਈ ਘਰ ਬਾਰ ਵਿੱਚ ਕਾਰੋਬਾਰ ਕੋਈ ਖੋਲ੍ਹ ਕੇ ਦਿੱਤਾ ਜਾਏ ਸਕੂਲ ਸਾਡੇ ਲਾਗੇ, ਤੇ ਮੈਂ ਉੱਥੇ ਮਿਹਨਤ ਕਰਾਂ ਤੇ ਫਿਰ ਸਿਲਾਈ ਸਾਈਕਲ ਤੇ ਮੇਰਾ ਘੰਟਾ ਘੰਟਾ, 2-2 ਘੰਟੇ ਲੱਗ ਜਾਂਦੇ ਨੇ। ਫਿਰ ਕਦੇ ਕਦੇ ਮੈਨੂੰ ਮੇਰੇ ਘਰ ਦੇ ਆਂਹਦੇ ਨੇ, "ਡੈਡੀ ਨਹੀਂ ਆਇਆ।" ਤੇ ਉਹ ਫਿਰ ਘਰ ਦੀ ਮੈਨੂੰ ਟੈਲੀਫੋਨ ਕਰਦੀ ਹੈ, ਕਹਿੰਦੀ, "ਕਿੱਥੇ ਆ, ਅੱਗੇ ਤੈਨੂੰ ਲੱਭਦਾ ਨਹੀਂ ਤੇ ਆਂਦਾ ਨਹੀਂ ਪਿਆ ਘਰ ਨੂੰ।" ਮੈਂ, "ਆ ਗਿਆ, ਆ ਗਿਆ, ਬਸ ਘੰਟਾ ਕੁ ਲੱਗ ਹੀ ਜਾਣਾ ਫਿਰ ਮੈਨੂੰ ਆਂਦੇ ਆਂਦੇ।"
ਇਹ ਸੀ ਜੀ ਵਿਜੇ ਕੁਮਾਰ, ਜਿਹੜੇ ਕਹਿੰਦੇ ਕਿ ਨਜ਼ਰ ਤੋਂ ਬੜਾ ਘੱਟ ਲੱਭਦਾ ਹੈ, ਪੈਰ ਦੋਵੇਂ ਕੰਮ ਨਹੀਂ ਕਰਦੇ, ਪਰ ਫਿਰ ਮਿਹਨਤ ਨਹੀਂ ਛੱਡੀ। ਅਸੀਂ ਦੋ ਬੇਨਤੀਆਂ ਦਰਸ਼ਕਾਂ ਨੂੰ ਕਰਨਾ ਚਾਹੁੰਦੇ ਹਾਂ। ਇੱਕ ਤੇ ਇਹ ਸ਼ਖਸ, ਇਹ ਵਿਅਕਤੀ ਬਟਾਲੇ 'ਚ ਜਿੱਥੇ ਮਰਜ਼ੀ ਨਜ਼ਰ ਆਵੇ, ਵੀਰੋ, ਰੇਟ ਨਾ ਕਰਿਆ ਕਰੋ ਔਰ ਕੋਸ਼ਿਸ਼ ਕਰੋ ਕਿ ਇਹਨੂੰ 5-10 ਰੁਪਏ ਆਪਣੇ ਵੱਲੋਂ ਵੱਧ ਦੇ ਕੇ ਜਾਇਆ ਕਰੋ, ਕਿਉਂਕਿ ਅਜਿਹੇ ਮਿਹਨਤ ਕਰਨ ਵਾਲੇ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਹੈ। ਕੋਈ NRI ਵੀਰ, ਕੋਈ ਸਮਾਜ ਸੇਵੀ ਸੰਸਥਾ ਜਿਹੜੀ ਇਸ ਵੀਰ ਨੂੰ ਕਿਤੇ ਬਟਾਲੇ 'ਚ ਦੁਕਾਨ ਪਾ ਕੇ ਦੇਵੇ ਤਾਂ ਕਿ ਇਹ ਇੱਕੋ ਜਗ੍ਹਾ ਬਹਿ ਕੇ ਆਪਣਾ ਕਾਰੋਬਾਰ ਕਰ ਸਕੇ। ਵੇਖਦੇ ਰਹੋ ਚੈਨਲ The RN News।